5 ਸਾਲ ਦੀ ਮਸ਼ੀਨ ਦੀ ਗਰਾਰੀ ਆ, ਬੈਰਿੰਗਾਂ ਦੀ ਗਾਰੰਟੀ, ਜੂਸੀ ਬੈਰਿੰਗ ਨੇ, ਸਟੀਲੀ ਗਰਾਰੀ ਆ ਸਾਰੀ। ਸਾਡਾ ਗੇਅਰ ਬਕਸਾ ਵੀ ਦੇਗੀ ਆ ਗਿਆ।
ਜੀ।
ਸਟੀਲੀ ਗਰਾਰੀ ਆ ਸਾਰੀਆਂ ਇਹਦੇ ਵਿੱਚ।
ਹਾਂਜੀ।
ਤਿੰਨ ਬੈਰਿੰਗ ਨੇ ਜੀ, 5 ਨੰਬਰ, 6 ਨੰਬਰ, 7 ਨੰਬਰ, ਤਿੰਨੇ ਬੈਰਿੰਗ ਜੂਸੀ ਆ ਗਏ ਕੰਬਾਈਨਾਂ ਵਾਲੇ ਜੀ। ਪੱਠੇ ਕੁਤਰਾਂਗੇ ਨੇ ਬਲੋਅਰ ਨਾਲ ਸਾਈਡ ਤੇ ਪੱਠੇ ਨਿਕਲਣਗੇ ਜੀ।
ਠੀਕ ਆ ਬਾਈ, ਠੀਕ ਆ।
ਠੀਕ ਹੈ ਜੀ।
ਹਾਂ।
10 ਤੋਂ ਪਲੱਸ ਮੱਝਾਂ ਨੇ ਜੀ, 15, 20, 25 ਮੱਝਾਂ ਨੇ, ਉਹਦੇ ਵਾਸਤੇ ਬਲੋਅਰ ਵਾਲਾ ਕਾਮਯਾਬ ਆਗਾ।
ਠੀਕ ਆ ਬਾਈ, ਠੀਕ। ਇੱਥੋਂ ਤੁਸੀਂ ਮਸ਼ੀਨ ਘਰੇ ਆਪਦੀ ਬੈਠੇ ਬੈਠੇ ਮੰਗਾ ਸਕਦੇ ਹੋ ਵੀਰੇ, ਜਮਾ ਜਾਇਜ਼ ਰੇਟ ਤੇ। ਬਾਈ ਕਹਿੰਦਾ ਕਿਰਾਇਆ ਆਪਾਂ ਜਮਾ ਜਾਇਜ਼ ਰੇਟ ਤੇ, ਪੰਜਾਬ 'ਚ ਜਿਹੜੇ ਮਰਜ਼ੀ ਕੋਨੇ ਤੇ ਮੰਗਾ ਲਿਓ। ਤਿੰਨ ਮਾਡਲ ਆਉਂਦੇ ਆ। ਆਪਾਂ ਵੀ ਇੱਕ ਮਸ਼ੀਨ ਲੈਣ ਗਏ, ਮੈਂ ਕਿਹਾ ਚਲੋ ਭਰਾਵਾਂ ਨਾਲੇ ਵੀਡੀਓ ਸ਼ੇਅਰ ਕਰ ਦਈਏ, ਕਿਸੇ ਭਰਾ ਨੇ ਕੋਈ ਸੋਚਿਆ ਹੋਵੇ ਤਾਂ ਮਸ਼ੀਨ ਤੁਸੀਂ ਵੀਰੇ ਲੈ ਸਕਦੇ ਹੋ। ਤਿੰਨ ਮਾਡਲ ਆਉਂਦੇ ਆ, ਇਹ ਟਰੇਆਂ ਵਾਲੇ ਆ ਗਏ ਵੀਰੇ, ਇੱਕ ਆ ਗਿਆ ਜਮਾ ਸਿੰਪਲ ਤੇ ਇੱਕ ਆ ਗਿਆ ਬਲੋਅਰ ਵਾਲਾ ਜਿਹੜਾ ਸਾਈਡ ਤੇ ਵੀਰੇ ਹਰਾ ਚਾਰਾ ਸਿੱਟਦਾ ਹੈਗਾ। ਤਿੰਨੇ ਮਾਡਲਾਂ ਦੇ ਰੇਟ ਵੀ ਆਪਾਂ ਵੀਡੀਓ ਦੇ ਵਿੱਚ ਕਰਾਂਗੇ। ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾਗਾ। ਆਜੋ ਫੈਕਟਰੀ ਤੇ ਤੁਹਾਨੂੰ ਅੰਦਰ ਹੀ ਲੈ ਜਾਂਦੇ ਆ, ਜਮਾ ਹੋਲਸੇਲ ਰੇਟਾਂ ਦਾ ਕੰਮ ਆ ਬਾਈ ਦਾ। ਆ ਨੰਬਰ ਵੀ ਚੱਲੀ ਜਾਂਦੇ ਆ, ਬਾਕੀ ਵੀਡੀਓ ਦੇ ਉੱਤੇ ਆਪਾਂ ਨੰਬਰ ਚਲਾਤਾ। ਆਹ ਦੇਖੋ ਬਾਈ, ਆਹ ਸਾਰੇ ਮਾਡਲ ਪਏ ਆ ਭਰਾਵਾਂ ਦੇ ਜਮਾ ਹੋਲਸੇਲ ਰੇਟ ਤੇ। ਨਟ ਨਟ ਬਾਈ ਕਹਿੰਦਾ ਆਪਾਂ ਆਪ ਦਾ ਬਣਾ ਕੇ ਫੇਰ ਉਹ ਕਰਦੇ ਆ, ਬਣੀਆਂ ਬਣਾਈਆਂ ਵਾਲਾ ਕੰਮ ਨਹੀਂ। ਸਾਰੇ ਪੰਜਾਬ 'ਚ ਡਿਲੀਵਰੀ ਆ, ਜਾਇਜ਼ ਰੇਟ ਤੇ ਬਾਈ ਕਹਿੰਦਾ ਡਿਲੀਵਰੀ ਕਰਾਂਗੇ। ਆਹ ਫਿਰਦਾ ਬਾਈ ਮਾਲਕ, ਇਹਨਾਂ ਨਾਲ ਸਾਰੀ ਗੱਲਬਾਤ ਮੈਂ ਕਰਾਉਣਾ ਤੁਹਾਡੀ। ਕੀ ਹਾਲ ਹੈ ਵੀਰੇ?
ਵਧੀਆ ਵੀਰੇ, ਹੋ ਠੀਕ ਹੋ ਜੀ?
ਹਾਂਜੀ ਹਾਂਜੀ ਵਧੀਆ। ਪਹਿਲਾਂ ਤਾਂ ਮੋਬਾਈਲ ਨੰਬਰ ਜ਼ਰੂਰ ਬੋਲ ਦਿਓ, ਫੇਰ ਆਪਾਂ ਮਸ਼ੀਨਾਂ ਬਾਰੇ ਗੱਲਬਾਤ ਕਰਦੇ ਹਾਂ।
ਆਪਣਾ ਮੋਬਾਈਲ ਨੰਬਰ ਹੈਗਾ ਜੀ 9815526772 ਜੀ।
ਠੀਕ ਹੈ ਜੀ।
9217712772। ਆਪਣਾ ਪਤਾ ਜਿਹੜਾ ਜੀ ਪੱਖੋ ਕੈਂਚੀਆਂ, ਸਹਿਣਾ ਭਦੌੜ ਰੋਡ, ਬਾਜਾਖਾਨਾ, ਜ਼ਿਲ੍ਹਾ ਬਰਨਾਲਾ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰੇ।
ਹਾਂ, ਇੱਥੋਂ ਆਪਾਂ ਨੂੰ ਤਪਾ ਵੀ 12-13 ਕਿਲੋਮੀਟਰ ਪੈ ਜਾਂਦਾ, ਭਦੌੜ ਵੀ ਤੇ ਬਰਨਾਲਾ ਵੀ ਜੀ।
ਹਾਂਜੀ ਹਾਂਜੀ, ਠੀਕ ਆ ਬਾਈ।
ਹਾਂਜੀ ਹਾਂ।
ਜਮਾ ਵੀਰੇ ਆਹ ਫੈਕਟਰੀ 'ਚ ਆਪਾਂ ਅੱਜ ਤੁਹਾਨੂੰ ਲਿਆਏ, ਕਿੰਨੇ ਮਾਡਲਾਂ ਦੀਆਂ ਬਾਈ ਮਸ਼ੀਨਾਂ?
ਆਪਣੇ ਕੋਲੇ ਤਿੰਨ ਮਾਡਲ ਹੋਣਗੇ ਵੀਰੇ। ਪਹਿਲਾਂ ਗੱਲ ਕਰਾਂ, ਇਹ ਵੀਡੀਓ ਬਹੁਤ ਹੀ ਆਪਣੇ ਜ਼ਿਮੀਂਦਾਰ ਭਰਾਵਾਂ ਲਈ, ਡੇਅਰੀ ਫਾਰਮਰਾਂ ਵੀਰਾਂ ਲਈ ਬਹੁਤ ਹੀ ਕੰਮ ਦੀ ਵੀਡੀਓ, ਵੀਰ ਸੇਵ ਕਰਕੇ ਰੱਖ ਲੈਣ ਜਿਨ੍ਹਾਂ ਨੂੰ ਜ਼ਰੂਰਤ ਹੈ ਟੋਕੇ ਦੀ, ਕਦੋਂ ਵੀ ਲੋੜ ਪੈ ਸਕਦੀ ਹੈ।
ਠੀਕ ਹੈ ਜੀ। ਠੀਕ ਹੈ ਜੀ।
ਦੂਸਰੀ ਗੱਲ, ਜਿਹੜੇ ਟੋਕੇ ਬਾਰੇ ਆਪਾਂ ਜਾਣਕਾਰੀ ਦੇਵਾਂਗੇ, ਫੁੱਲ A to Z ਜਾਣਕਾਰੀ ਦੇਵਾਂਗੇ, ਵਿੱਚੇ ਵੀਡੀਓ ਦੇ ਰੇਟ ਦੇਵਾਂਗੇ ਆਪਾਂ ਜੀ।
ਹਾਂ, ਹਾਂਜੀ ਹਾਂਜੀ ਬਿਲਕੁਲ।
ਹਾਂਜੀ ਹਾਂ। ਤੇ ਹਾਂ, ਗੱਲ ਕਰਦੇ ਜੀ ਆਪਾਂ ਆਹ ਬਲੋਰ ਵਾਲੀ ਮਸ਼ੀਨ ਦੀ ਜੀ।
ਇਹ ਬਾਈ ਇੱਕ ਨੰਬਰ ਤੋਂ ਕਰੀਏ ਸ਼ੁਰੂ ਬਲੋਰ ਵਾਲੇ ਤੋਂ। ਹਾਂਜੀ ਵੀਰੇ।
ਇਹ ਬਲੋਰ ਵਾਲਾ ਮਾਡਲ ਆ ਗਿਆ ਜੀ। ਜਿੰਨੇ ਪੱਠੇ ਕੁਤਰਾਂਗੇ ਨੇ ਬਲੋਰ ਨਾਲ ਸਾਈਡ ਤੇ ਪੱਠੇ ਨਿਕਲਣਗੇ ਜੀ।
ਠੀਕ ਆ ਬਾਈ, ਠੀਕ ਆ।
ਠੀਕ ਹੈ ਜੀ।
ਹਾਂ,
10 ਤੋਂ ਪਲੱਸ ਮੱਝਾਂ ਨੇ ਜੀ, 15, 20, 25 ਮੱਝਾਂ ਨੇ, ਉਹਦੇ ਵਾਸਤੇ ਬਲੋਰ ਵਾਲਾ ਕਾਮਯਾਬ ਆਗਾ। ਠੀਕ ਹੈ ਜੀ।
ਠੀਕ ਆ ਬਾਈ, ਠੀਕ ਆ।
ਇਹਦੇ ਮੋਟਰ ਥੱਲੇ ਆਊਗੀ।
ਮੁੱਲ ਨਾਲ ਹੀ ਕਰੀ ਜਾਏਗੀ ਕਿ ਲਾਸਟ ਤੇ ਤਿੰਨਾਂ ਦਾ ਕਰ ਦਾਂਗੇ?
ਹਾਂਜੀ ਹਾਂ, ਨਾਲ ਕਰਾਂਗੇ ਜੀ। ਇੱਕ ਚੀਜ਼ ਆ ਗਈ ਜੀ, ਇਹਦੇ ਉਹੀ ਮਾਡਲ, ਇਹਦੇ ਮੋਟਰ ਥੱਲੇ ਆ ਗਈ ਜੀ।
ਠੀਕ ਆ ਜੀ।
ਇਹ ਸਾਰਾ ਕੰਪਲੀਟ ਸੈੱਟ ਆਗਾ ਤੇ ਮੋਟਰ, ਬੈਲਟ, ਗੁੱਟਕੇ, ਸਵਿਚ, ਟਾਇਰ, ਗੇਅਰ ਚ ਗਰੀਸ ਸਾਰਾ ਕੰਪਲੀਟ ਦਵਾਂਗੇ।
ਠੀਕ ਆ ਵੀਰੇ।
ਟਾਇਰ ਲੱਗੇ ਹੋਣਗੇ ਮਸ਼ੀਨ ਦੇ ਜੀ।
ਠੀਕ ਆ ਬਾਈ।
ਇਹ ਹੈਗਾ 22,500 ਦਾ ਸੈੱਟ ਜੀ, ਮੋਟਰ ਸਮੇਤ।
22.5।
ਹਾਂਜੀ, ਤੇ ਅਗਰ ਮੋਟਰ ਨਹੀਂ ਲਵਾਉਣੀ ਤਾਂ 18,500 ਰੁਪਏ ਦਾ ਜੀ।
ਠੀਕ ਆ, ਠੀਕ ਆ।
ਅੱਛਾ ਵੀਰੇ, ਇਹਦੇ ਰੇਟ ਦੀ ਤਾਂ ਗੱਲ ਹੋ ਗਈ।
ਹਾਂਜੀ ਹਾਂ।
ਹੁਣ 2 ਨੰਬਰ ਮਾਡਲ ਕਿਹੜਾ ਆਪਣਾ?
ਇਹ ਚ ਇੱਕ ਇਹ ਵਾਲਾ ਮਾਡਲ ਆ ਗਿਆ ਵੀਰੇ, ਇੱਕ ਇਹ ਚ ਟਰੇ ਵਾਲਾ ਤੁਸੀਂ ਬਾਹਰ ਦੇਖਿਆ ਹੀ ਹੋਣਾ, ਆਹ ਇਹ ਤਿਆਰ ਹੋਣ ਵਾਲਾ ਰਹਿੰਦਾ ਹੈਗਾ।
ਠੀਕ ਹੈ।
ਇਹ ਆ ਗਿਆ ਦੂਸਰਾ ਮਾਡਲ ਟਰੇ ਵਾਲਾ।
ਟਰੇ ਵਾਲਾ।
ਹਾਂ, ਇਹਦੇ ਮੋਟਰ ਬਰਾਬਰ ਆ ਗਈ ਫਿੱਟ ਜੀ।
ਠੀਕ ਆ ਬਾਈ।
ਹਾਂਜੀ, ਪੱਠੇ ਦੇ ਮੂਹਰੇ ਆਉਣਗੇ, ਟਰੇ ਲੱਗੀ ਵੀ ਹੈ, ਜਿਸ ਦੀ ਚਾਦਰ ਹੋਊਗੀ ਥੱਲੇ ਜੀ, ਉੱਪਰ ਟਾਪਾ ਜਿਹੜਾ ਉਹ ਫਾਈਬਰ ਦਾ ਹੋਊਗਾ।
ਠੀਕ ਹੈ। ਠੀਕ ਆ ਬਾਈ, ਵੀ ਜਰ ਨਾ ਲੱਗੇ।
ਹਾਂ, ਜਿਹਦੀ ਹਾਂ ਖਰਾਬ ਨਹੀਂ ਹੁੰਦਾ ਜੀ, ਜਿਹੜੀ ਥੱਲੇ ਚਾਦਰ ਹੈ ਨਾ ਟੁੱਟੇ ਨਾ ਇਹ ਗਲੇ। ਠੀਕ ਹੈ, ਗੱਲ ਕਰੀਏ ਮਸ਼ੀਨ ਦੀ ਡੂੰਘਾਈ ਚੱਲਦੇ ਜੀ ਆਪਾਂ।
ਠੀਕ ਆ ਬਾਈ, ਠੀਕ ਆ। ਆ ਜਾਓ ਵੀਰੇ।
ਜਿਹੜੀ ਮਸ਼ੀਨ ਆ, ਟਰੇ ਵਾਲਾ ਲੈ ਲਓ, ਬਲੋਰ ਵਾਲਾ ਲੈ ਲਓ ਜੀ, ਠੀਕ ਹੈ, ਉਹ ਚ ਰੇਟ ਸੇਮ ਰਹੂਗਾ, ਮਟੀਰੀਅਲ ਸੇਮ ਰਹੂਗਾ, ਫਰਕ ਕਿੱਥੇ ਪੈਣਾ?
ਹਾਂ, ਠੀਕ ਆ ਬਾਈ।
ਇਕੱਲੇ ਥੱਲੇ ਵਾਲੇ ਫਰੇਮ ਦਾ, ਟਾਪੇ ਦਾ।
ਠੀਕ ਆ ਬਾਈ।
ਉਹਦੇ ਬਲੋਰ ਲੱਗ ਗਿਆ ਤੇ ਟਰੇ ਲੱਗ ਗਈ ਜੀ।
ਉਹ ਸਾਈਡ ਤੇ ਸਿੱਟਦਾ, ਇਹ ਮੂਹਰੇ।
ਹਾਂਜੀ ਹਾਂ।
ਠੀਕ ਆ ਬਾਈ।
ਤੇ ਇਹ ਮਟੀਰੀਅਲ ਦੀ ਗੱਲ ਕਰੀਏ, ਪਹਿਲੀ ਗੱਲ ਜਿਹੜਾ ਹੈੱਡ ਆ ਚੁੱਲ੍ਹਾ ਆ ਗਿਆ, ਦੇਗੀ ਆ ਗਿਆ ਜੀ।
ਠੀਕ ਆ ਬਾਈ।
ਗੇਅਰ ਬਕਸਾ ਵੀ ਦੇਗੀ ਆ ਗਿਆ।
ਜੀ।
ਸਟੀਲੀ ਗਰਾਰੀ ਆ ਸਾਰੀਆਂ ਇਹਦੇ ਵਿੱਚ।
ਹਾਂਜੀ।
ਤਿੰਨ ਵਾਇਰਿੰਗ ਨੇ ਜੀ, 5 ਨੰਬਰ, 6 ਨੰਬਰ, 7 ਨੰਬਰ, ਤਿੰਨੇ ਵਾਇਰਿੰਗ ਜੂਸੀ ਆ ਗਏ ਕੰਬਾਈਨਾਂ ਵਾਲੇ ਜੀ।
ਠੀਕ ਆ ਬਾਈ।
ਠੀਕ ਹੈ ਜੀ। ਦੂਸਰੀ ਗੱਲ, ਸਟੀਲੀ ਗਰਾਰੀਆਂ ਜੀ।
ਸਟੀਲੀ ਗਲਾਰੀਆਂ ਹਨਾ? ਠੀਕ ਹੈ।
ਤੇ ਜਿਹੜੀ ਇਹ ਮਸ਼ੀਨ ਆ ਗਈ, ਇਹ ਤੇ ਆਪਾਂ ਜਦੋਂ ਇਹ ਚ ਹਾਫ ਵੀਲ ਹੈਗਾ, ਇੱਕ ਆਉਂਦੀ ਫੁੱਲ ਵੀਲ ਵਾਲੀ ਮਸ਼ੀਨਾਂ ਜੀ।
ਠੀਕ ਆ। ਹਾਂਜੀ ਹਾਂਜੀ ਹਾਂਜੀ।
ਫੁੱਲ ਵੀਲ ਵਾਲੇ ਤੇ ਇਹਦੇ ਚ ਕੀ ਡਿਫਰੈਂਸ ਹੈਗਾ? ਜਦੋਂ ਆਪਾਂ ਮੰਨ ਕੇ ਚੱਲੋ ਬਰਸੀਨ ਦਾ ਕੁਤਰਾ ਕਰਦੇ ਆ, ਇਹਨੇ ਤਾਂ ਮਾਲ ਕੱਟਿਆ, ਮਾਲ ਕੱਟ ਕੇ ਨਾਲ ਦੀ ਨਾਲ ਥੱਲੇ ਸਿੱਟਤਾ ਜੀ।
ਹਾਂ ਬਾਈ।
ਜਦੋਂ ਚੱਕਰ ਵਾਲੀ ਮਸ਼ੀਨ ਮਾਲ ਕੱਟਦੀ ਹੈ, ਜਦੋਂ ਇੱਥੋਂ ਮਾਲ ਕੱਟਿਆ ਗਿਆ, ਪਹਿਲੀ ਗੱਲ ਤਾਂ ਉਹਦੀ ਗਲੀਚਾ ਬਣਦਾ, ਰੁਕ ਜਾ ਇੱਥੇ।
ਹਾਂ ਹਾਂ।
ਜਦੋਂ ਗਲੀਚਾ ਇੱਥੇ ਆ ਕੇ ਬਣਦਾਗਾ, ਉਹ ਇੱਥੇ ਦੰਦਰਾਲ ਤੇ ਆ ਕੇ ਵੱਜਦਾ, ਪਾਣੀ ਨਿਕਲਦਾ, ਧੱਕਾਂ ਖਰਾਬ ਹੋ ਜਾਂਦੀਆਂ ਨੇ।
ਹੂੰ।
ਠੀਕ ਹੈ, ਇਹਦੀ ਕੋਈ ਧੱਕ ਨਹੀਂ ਖਰਾਬ ਹੋਊਗੀ।
ਠੀਕ ਹੈ।
ਦੂਸਰੀ ਗੱਲ, ਜਦੋਂ ਆਪਾਂ ਇਹਦੇ ਪੱਠੇ ਕੁਤਰਾਂਗੇ, ਜਿਹੜੀ ਢੇਰੀ ਹੋਊਗੀ ਉਹ ਮਸ਼ੀਨ ਦੀ ਸਾਵਟ ਦੇ ਅੱਧ ਤੋਂ ਢੇਰੀ ਇਹਦੀ ਇੱਧਰ ਹੀ ਲੱਗੂਗੀ।
ਠੀਕ ਹੈ।
ਜਿਹੜੀਆਂ ਆਪਾਂ ਆਮ ਫੁੱਲ ਵੀਲ ਵਾਲੀਆਂ ਮਸ਼ੀਨਾਂ ਹੁੰਦੀਆਂ, ਜਿਹੜਾ ਉਹਦਾ ਘੇਰਾ ਹੁੰਦਾ ਉਹ ਨਾਲ ਹੀ ਪੱਠਿਆਂ ਨੂੰ ਘੁਮਾਈ ਜਾਂਦੀਆਂ ਨੇ, ਉਹ ਢੇਰੀ ਇੱਧਰ ਲੱਗਦੀ ਹੈਗੀ।
ਹੂੰ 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 ਹੂੰ। ਠੀਕ ਆ ਬਾਈ, ਠੀਕ ਹੈ।
ਹਾਂ, ਤੇ ਦੂਸਰੀ ਗੱਲ ਇਹ ਸਾਰੀਆਂ ਮਸ਼ੀਨਾਂ ਜੰਗ ਰਹਿਤ ਨੇਗੀਆਂ।
ਹੂੰ।
ਮਸ਼ੀਨ ਗਲਦੀ ਕਦੋਂ ਆ? ਜਦੋਂ ਆਪਾਂ ਧਰਤੀ 'ਚ ਗੱਡਦੇ ਆ ਉਦੋਂ, ਤੇ ਦੂਸਰੀ ਜਦੋਂ ਆਪਾਂ ਪੱਠੇ ਨਾਲ ਲੱਗਦੇ ਰਹਿੰਦੇ ਆ।
ਹਾਂ
ਨਾ ਇਹਨੂੰ ਗੱਡਣ ਦੀ ਜ਼ਰੂਰਤ ਆ, ਨਾ ਇਹਦੇ ਐਂਗਲ ਨਾਲ ਪੱਠੇ ਲੱਗਣ ਕੋਈ।
ਹਾਂ, ਜਿੱਥੇ ਮਰਜ਼ੀ ਰੋੜ ਕੇ ਕਰ ਲਓ, ਵਧੀਆ ਟਾਇਰ ਲੱਗੇ ਆ।
ਹਾਂ ਹਾਂਜੀ ਹਾਂ, ਟਾਇਰ ਨਵੇਂ ਪੈਣਗੇ ਜੀ, ਤਾਂ ਵੈਸੇ ਟੈਂਪਰੇਰੀ ਪਾਏ ਹੋਏ ਨੇ।
ਹੂੰ। ਠੀਕ ਆ, ਠੀਕ ਆ, ਠੀਕ ਆ।
ਹਾਂ, ਇਹਨੂੰ ਕੋਈ ਗੱਡਣ ਦੀ ਲੋੜ ਨਹੀਂ। ਤੇ ਇੱਕ ਇਹ 'ਚ ਮਾਡਲ ਹੋਰ ਆ ਜਾ ਦਿਖਾਵਾਂ।
ਅੱਛਾ ਜੀ, ਆਹ ਦੇਖ ਲਓ ਬਾਈ, ਇੱਧਰ ਸਾਰਾ ਬਾਈ ਦਾ ਜਿਹੜਾ ਹੋਲਸੇਲ ਦਾ ਕੰਮ ਹੈ, ਆਪ ਤਿਆਰ ਕਰਦੇ ਆ।
ਇੱਕ ਇਹ 'ਚ ਆਹ ਮਾਡਲ ਆ ਗਿਆ ਜੀ।
ਹਾਂਜੀ।
ਇਹ 'ਚ ਦੋਨੋਂ ਚੀਜ਼ਾਂ ਇਕੱਠੀਆਂ ਲੱਗ ਜਾਣਗੀਆਂ, ਇੰਜਨ ਵੀ ਤੇ ਮੋਟਰ ਵੀ ਜੀ।
ਹੂੰ।
ਇਹਦੇ ਸਿੰਗਲ ਵੀਲ ਵੀਲਾ ਇੰਜਨ ਫਿੱਟ ਹੋਊਗਾ ਇਹਦੇ ਬਰਾਬਰ ਉਰਲੀ ਸਾਈਡ ਜੀ।
ਠੀਕ ਆ ਬਾਈ।
ਠੀਕ ਹੈ, ਜੇਕਰ ਮੋਟਰ ਲਗਾਉਣੀ ਹੈ, ਮੋਟਰ ਵੀ ਇਹਦੇ ਥੱਲੇ ਆ ਜਾਊਗੀ, ਪੱਠੇ ਦੇ ਬਾਹਰ ਨਿਕਲਦੇ ਹੋਗੇ।
ਅੱਛਾ। ਠੀਕ। ਬਲੋਰ ਵਾਲਾ ਆ ਗਿਆ ਜੀ।
ਬਲੋਰ ਵਾਲਾ ਇਹ ਮਾਡਲ ਪਊਗਾ 19,500 ਦਾ ਜੀ।
19.5 ਦਾ।
ਹਾਂਜੀ ਹਾਂ, ਇਹਦੇ ਬਿਨਾ ਇੰਜਨ ਤੋਂ ਤੇ ਪੂਰੀ ਡਬਲ ਹੋਊਗੀ।
ਹੂੰ। ਬਿਨਾ ਮੋਟਰ ਤੋਂ, ਬਿਨਾ ਮੋਟਰ ਤੋਂ 19.5 ਦਾ ਹਨਾ?
ਹਾਂਜੀ, ਤੇ ਬਿਨਾ ਮੋਟਰ ਤੋਂ ਹੀ 19,500 ਰੁਪਏ ਦਾ ਜੀ।
ਠੀਕ, ਠੀਕ ਆ ਬਾਈ, ਠੀਕ ਹੈ।
ਹਾਂਜੀ ਹਾਂ, ਤੇ ਇਹਦੇ ਚ ਟਰੇ ਵਾਲਾ ਮਾਡਲ ਲੈਣਾ ਕਿਸੇ ਨੇ ਵੀਰ ਭਾਈ ਨੇ, ਇੰਜਨ ਸਟੈਂਡ ਉਹ ਤੇ ਵੀ ਟਰੇ ਵਾਲਾ ਮਾਡਲ ਵੀ ਮਿਲ ਜੂ ਇਹਦੇ ਵਿੱਚ ਜੀ।
ਹਾਂ, ਉਹਦਾ ਰੇਟ ਸੇਮ ਰੇਟ।
ਸੇਮ ਰੇਟ ਜੀ, 19,500 ਰੁਪਏ ਜੀ। ਜੇਕਰ ਇਹ ਇੰਜਨ ਸਟੈਂਡ ਨਹੀਂ ਲਵਾਉਣਾ, ਫਿਰ ਇਹੀ ਮਾਡਲ ਆ ਗਿਆ ਫਿਰ 18,500।
ਠੀਕ ਆ, ਠੀਕ। ਫਿਰ 18.5
ਹਾਂ, 1000 ਰੁਪਏ ਦਾ ਵਾਧਾ ਇੰਜਨ ਦਾ ਸਟੈਂਡ ਦਾ ਜੀ। ਕੋਈ ਇਹਨੂੰ ਫਿਰ ਵੀ ਗੱਡਣ ਦੀ ਲੋੜ ਨਹੀਂ, 6 ਟਾਇਰ ਲੱਗਣਗੇ ਥੱਲੇ ਇਹਦੇ ਜੀ।
ਠੀਕ।
ਇਹਨੂੰ ਵੀ ਫਿਕਸ ਕਰਨ ਦੀ ਲੋੜ ਨਹੀਂ ਜੀ ਮਸ਼ੀਨ ਨੂੰ।
6 ਟਾਇਰ ਲੱਗਣ। ਠੀਕ ਆ ਬਾਈ, ਠੀਕ ਆ।
ਹਾਂਜੀ ਹਾਂ ਹਾਂ
ਇੱਧਰ ਬਾਈ ਇਹ ਜਿਹੜੇ ਆਪਣੇ ਤਿਆਰ ਹੁੰਦੇ ਆ ਹਨਾ?
ਹਾਂਜੀ ਹਾਂ, ਇਹ ਮਾਲ ਜਦੋਂ ਤਿਆਰ ਹੋ ਗਿਆ ਫਿਰ ਪ੍ਰਾਈਮਰ ਲੱਗਦਾ ਜੀ, ਹਜੇ ਫਿਰ ਵੀ ਰਹਿੰਦਾ ਇਹਨਾਂ ਦਾ ਕੰਮ ਹਜੇ ਕੁਝ।
ਹੂੰ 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 ਹੂੰ।
ਤੇ ਆਹ ਹਜੇ ਇਧਰ ਮਸ਼ੀਨਾਂ ਪੈ ਰਹੀਆਂ ਨੇ ਇੱਧਰ।
ਆਹ ਬਲੋਰ ਵਾਲੀਆਂ ਬਣੀ ਜਾਂਦੀਆਂ ਵੀਰੇ।
ਹਾਂਜੀ ਹਾਂ।
ਆਹ ਜਿਹੜੇ ਸਕੰਜੇ ਹਜੇ ਅੱਧਾ ਤਿਆਰ ਹੋਇਆ, ਬਾਈ ਕਹਿੰਦਾ ਸਾਰਾ ਸਿਸਟਮ ਯਾਰ। ਆਹ ਦੇਖੋ, ਸਾਰੇ ਮਕੈਨਿਕ ਭਰਾ ਦੇ ਇੱਥੇ ਲੱਗੇ ਪਏ ਆ, ਫੈਕਟਰੀ 'ਚ ਲੈ ਕੇ ਆਏ ਆ। ਪੰਜਾਬ ਦੇ ਜਿਹੜੇ ਮਰਜ਼ੀ ਕੋਨੇ 'ਚ ਦੱਸ ਦਿਓ, ਵੀਡੀਓ ਦੇ ਉੱਤੇ ਨੰਬਰ ਚੱਲੀ ਜਾਂਦਾ, ਘਰੇ ਤੁਹਾਡੇ ਪਹੁੰਚ ਕਰ ਦੇਣਗੇ ਜਮਾ ਜਾਇਜ਼ ਕਿਰਾਏ 'ਚ, ਹਨਾ ਬਾਈ?
ਹਾਂ ਵੀਰ। ਹਾਂਜੀ ਹਾਂ। ਤੇ ਜਿਹੜੇ ਵੀਰ ਨੂੰ ਜਿਹੜੀ ਮਸ਼ੀਨ ਪਸੰਦ ਆ, ਸਾਨੂੰ WhatsApp ਤੇ ਮੈਸੇਜ ਕਰੇ, ਸਕਰੀਨਸ਼ਾਟ ਭੇਜੇ।
ਹਾਂ,
ਕਿਹੜੀ ਮਸ਼ੀਨ, ਟਰੇ ਵਾਲੀ ਮਸ਼ੀਨ, ਬਲੋਰ ਵਾਲੀ, ਇੰਜਨ ਵਾਲੀ ਜਾਂ ਮੋਟਰ ਵਾਲੀ ਲੈਣੀ ਆ, ਸਕਰੀਨਸ਼ਾਟ ਭੇਜੇ ਸਾਨੂੰ, ਉਹੀ ਉਦੋਂ ਰੇਟ ਲਵੇ WhatsApp ਤੇ, ਸਾਰੀ ਡਿਟੇਲ WhatsApp ਤੇ ਮਿਲ ਜੂਗੀ।
ਠੀਕ ਹੈ।
ਆਹ ਸਾਰੇ ਹੈੱਡ ਵਗੈਰਾ ਆ ਗਏ।
ਠੀਕ ਆ ਵੀਰੇ। ਆਹ ਆ ਗਏ ਦੇਖੋ ਵੀਰੇ।
ਦੇਗੀ ਹੈੱਡ ਆ ਸਾਰੇ ਜੀ।
ਇਹ ਆ ਪ੍ਰੀਤ।
ਹਾਂਜੀ ਹਾਂ, ਕੱਲੀ ਕੱਲੀ ਚੀਜ਼ ਤੇ ਮਾਰਕਾ ਹੋਊਗਾ ਆਪਣਾ ਸਾਰਾ ਜੀ। ਹਾਂ।
ਤੇ ਜ਼ਿਆਦਾਤਰ ਮੱਖਣ ਘਾਹ ਨਹੀਂ ਮਸ਼ੀਨਾਂ ਕੁਤਰਦੀਆਂ, ਇਹਨਾਂ 'ਚ ਕੋਈ ਦਿੱਕਤ ਨਹੀਂ ਆਉਂਦੀ ਹਨਾ?
ਹਾਂਜੀ, ਉਹ ਗੱਲ ਆਪਣੇ ਵਿਚਾਲੇ ਰਹਿ ਗਈ। ਹਾਂਜੀ ਹਾਂ।
ਹਾਂ ਹਾਂ।
ਦੂਜੀ ਗੱਲ, ਕਈ ਵੀਰ ਕਈ ਕਹਿੰਦੇ ਨੇ ਨਾ, ਮੈਂ ਵੀਡੀਓ 'ਚ ਦੱਸਣਾ ਚਾਹੁੰਦਾ ਉਹਨਾਂ ਨੂੰ, ਕਈ ਵੀਰ ਮੈਥੋਂ ਅੱਜ ਤੋਂ ਮੰਨ ਲਓ 5 ਸਾਲ, 6 ਸਾਲ, 8 ਸਾਲ ਪਹਿਲਾਂ ਮਸ਼ੀਨ ਲੈ ਗਏ ਹੁੰਦੇ ਆ, ਉਹਨਾਂ ਨੇ ਸਾਡੇ ਨਾਲ ਨਹੀਂ ਕੰਟੈਕਟ ਕਰਿਆ।
ਹੂੰ ਹੂੰ ਹਾਂ
ਉਹ ਵੀਰ ਵਿੱਚ ਕਹਿੰਦੇ ਨੇ ਬਈ ਸਾਡੀ ਮੱਖਣ ਘਾਹ ਨਹੀਂ ਕੁਤਰਦੀ, ਉਹ ਸਾਡੇ ਨਾਲ ਕੰਟੈਕਟ ਕਰਨ, ਅਸੀਂ ਉਹਨਾਂ ਨੂੰ ਦੱਸਾਂਗੇ ਆਹ ਸੈਟਿੰਗ ਕਰੋ, ਮੱਖਣ ਘਾਹ ਕੀ ਜੋ ਕੁਝ ਮਰਜ਼ੀ ਕੁਤਰੋ, ਕੂਲਾ ਕੂਲਾ ਸਭ ਕੁਤਰੂਗੀ,
ਹਾਂ ਹਾਂ। ਪਰਾਲੀ ਜਿਵੇਂ ਬਾਈ ਪਰਾਲੀ ਕਹਿੰਦੇ ਵਿੱਚ ਬਹੁਤ ਭਰਾ ਪੁੱਛਦੇ ਇੱਧਰ।
ਕੁਤਰੂਗੀ, ਕੁਤਰੂਗੀ ਜੀ।
ਠੀਕ ਹੈ।
ਹਾਂ, ਮੇਨ ਗੱਲ ਕੀ ਹੈ, ਮੱਖਣ ਘਾਹ ਤੇ ਅੜਦੀ ਹੈ ਜੀ। ਮੱਖਣ ਘਾਹ ਦੇ ਸੈਟਿੰਗ ਦੱਸਾਂਗੇ ਅਸੀਂ, ਨਿਰਾ ਮੱਖਣ ਘਾਹ ਕੁਤਰੇ, ਰੁੱਗ ਅੜ ਗਿਆ ਸਾਨੂੰ, ਰੁੱਗ ਖੜ ਗਿਆ ਸਾਨੂੰ ਦੱਸੇ, ਪਰ ਸਾਡੇ ਨਾਲ ਕੰਟੈਕਟ ਕਰੇ।
ਹਾਂਜੀ ਹਾਂ, ਠੀਕ ਠੀਕ ਆ ਬਾਈ, ਠੀਕ ਆ।
ਹਾਂ, ਕਈ ਵਾਰ ਸਾਨੂੰ ਪੁੱਛਦੇ ਨਹੀਂ ਬਾਈ, ਕਈ ਵਾਰ ਵਿੱਚ ਕਮੈਂਟ ਕਰ ਦਿੰਦੇ ਬਾਈ ਸਾਡਾ ਮੱਖਣ ਘਾਹ ਨਹੀਂ ਕੁਤਰਦੀ, ਸਾਡੇ ਨਾਲ ਕੰਟੈਕਟ ਕਰਦੇ ਨਹੀਂਗੇ।
ਹਾਂ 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 ਹਾਂ।
ਹਾਂ, ਸਾਨੂੰ ਦੱਸਣ ਵੀ ਆਹ ਚੀਜ਼ ਦੀ ਪ੍ਰੋਬਲਮ ਆ, ਅਸੀਂ ਉਹ ਦੱਸਾਂਗੇ, ਉਹਦਾ ਹੱਲ ਕਰਕੇ ਦੇਵਾਂਗੇ।
ਠੀਕ ਆ ਵੀਰੇ। ਇਹ ਦੇਖ ਲਓ ਵੀਰੇ, ਤੁਹਾਨੂੰ ਆਪਾਂ ਸਾਰੇ ਮਾਡਲ ਦਿਖਾਤੇ। ਤਿੰਨ ਬਾਈ ਕਹਿੰਦਾ ਇਹ ਚ ਮਾਡਲ ਆਉਂਦੇ ਆ, ਤਿੰਨਾਂ ਦੇ ਰੇਟ ਆਪਾਂ ਦੱਸਤੇ। ਘਰੇ ਬੈਠੇ ਜਿਵੇਂ ਮਰਜ਼ੀ ਆਰਡਰ ਕਰ ਦਿਓ, ਬਾਈ ਕਹਿੰਦਾ ਤੁਹਾਡੇ ਪਹੁੰਚ ਕਰ ਦਾਂਗੇ ਤੇ ਪੈਸੇ ਤੁਹਾਡੇ ਨਾਲ ਉਹ ਜਿਹੇ ਹਿਸਾਬ ਨਾਲ ਪਹਿਲਾਂ ਕਰਨੇ ਪੈਣਗੇ। ਤੇ ਬਾਈ ਉਹਦਾ ਕੋਈ ਵੀਰੇ ਇਹਨਾਂ ਦੇ ਰੇਟ ਉਹ ਮੈਨੂੰ ਜ਼ਰੂਰ ਦੱਸ ਦੇ ਇੱਕ ਵਾਰੀ ਹਨਾ।
ਹਾਂ, ਬਾਕੀ ਹਾਂਜੀ ਹਾਂ, ਜਿਵੇਂ ਇਹ ਟਰੇ ਵਾਲਾ ਮਾਡਲ ਆ ਗਿਆ ਜੀ, ਇਹਦੇ ਮੋਟਰ ਬਰਾਬਰ ਆ ਗਈ, ਇਹ 22,500 ਦਾ ਸੈੱਟ ਪਊਗਾ ਜੀ।
ਹਾਂ ਠੀਕ ਆ। ਵਿੱਚੇ ਮੋਟਰ 22,500
ਹਾਂਜੀ, ਸਾਰਾ ਕੰਪਲੀਟ ਮੋਟਰ, ਬੈਲਟ, ਗੁੱਟ ਕੇ ਸਵਿਚ, ਟਾਇਰ ਸਾਰਾ ਕੁਝ ਕੰਪਲੀਟ ਕਰਕੇ ਦੇਵਾਂਗੇ ਜੀ। ਸਾਲ ਭਰ ਦੀ ਮੋਟਰ ਦੀ ਗਾਰੰਟੀ ਹੋਊਗੀ ਜੀ, 5 ਸਾਲ ਦੀ ਮਸ਼ੀਨ ਦੀ ਗਰਾਰੀ ਆ, ਬੈਰਿੰਗਾਂ ਦੀ ਗਾਰੰਟੀ ਹੋਊ, ਜੂਸੀ ਬੈਰਿੰਗ ਨੇ, ਸਟੀਲੀ ਗਰਾਰੀ ਆ ਸਾਰੀ।
ਬਾਈ। ਠੀਕ ਹੈ। ਠੀਕ 22,500 ਦਾ ਮਾਡਲ, ਜੇ ਚ ਬਲੋਰ ਵਾਲਾ ਲੈਣਾ ਉਹ ਵੀ 22.5 ਦਾ।
ਉਹ ਵੀ ਸੇਮ ਰੇਟ ਆ ਜੀ।
ਬਸ ਉਹ ਇਹ ਬਾਈ ਪੱਠੇ ਮੂਹਰੇ ਸਿੱਟਦੀ ਆ, ਉਹ ਬਸ ਇੱਕ ਸਾਈਡ ਤੇ ਸਿੱਟ ਦੂ 22,500 ਚ।
ਹਾਂ ਹਾਂ, 22,500 ਦਾ ਜੀ। ਇਹ 'ਚ ਇੱਕ ਇਹ ਮਾਡਲ ਆ ਗਿਆ ਜੀ, ਇਹ 21,000 ਰੁਪਏ ਦਾ ਜੀ, ਵਿੱਚੇ ਮੋਟਰ ਸਾਰਾ ਕੰਪਲੀਟ ਜੀ।
ਇਹਦਾ ਇਹ 21 ਦੇ ਵਿੱਚੇ ਮੋਟਰ। ਹਾਂ
ਤੇ ਇਹਦੇ 'ਚ ਬਲੋਰ ਵਾਲਾ ਸੇਮ ਰੇਟ ਹੈਗਾ, 22,500 ਦਾ ਪਊਗਾ।
ਹੂੰ
ਇਹ 'ਚ ਇੱਕ ਇੰਜਨ ਸਟੈਂਡ ਵਾਲਾ ਗਾ, ਉਹਦਾ 1000 ਰੁਪਿਆ ਵੱਧ ਹੈਗਾ।
ਠੀਕ ਆ ਬਾਈ, ਠੀਕ ਆ, Okay okay.
ਹਾਂ ਹਾਂਜੀ ਹਾਂਜੀ।